ਸਰਦਾਰ ਨਰਦੇਵ ਸਿੰਘ ਬੌਬੀ ਮਾਨ ਜੀ ਦੀ ਇਲੈਕਸ਼ਨ ਕੈਂਪੇਨ ਨੂੰ ਵਿਖਾਉਣ ਦੇ ਲਈ ਅੱਜ ਸਾਡੇ ਨਾਲ ਨਰਦੇਵ ਸਿੰਘ ਬੌਬੀ ਮਾਨ, ਨਾਲ ਜੀ ਦਵਿੰਦਰ ਸਿੰਘ ਬਬਲ, ਇੰਦਰਜੀਤ ਸਿੰਘ ਜੀ ਮੰਟਾ, ਜਸਰ ਸੰਧੂ ਜੀ, ਜਗਸੀਰ ਸਿੰਘ ਬੱਬੂ ਜੈਮਲਵਾਲਾ, ਗੁਰਜਿੰਦਰ ਮਾਨ ਜੀ, ਪ੍ਰਿੰਸ ਜੀ, ਰਣਵੀਰ ਜੀ, ਹਲਕਾ ਪ੍ਰਧਾਨ ਰਣਜੀਤ ਸਿੰਘ ਤੇ ਹਰਪ੍ਰੀਤ ਸਿੰਘ ਸ਼ਿਵ ਤਰਪਾਲ ਕੇ ਤੇ ਮੇਰੇ ਸਾਹਮਣੇ ਬੈਠੇ ਇਸ ਪਿੰਡ ਦੇ ਸਾਰੇ ਹੀ ਸਤਿਕਾਰਯੋਗ ਬਜ਼ੁਰਗੋ, ਨੌਜਵਾਨ ਵੀਰੋ, ਫਤਿਹ ਅਰਜ਼ ਕਰਦਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਲੈਕਸ਼ਨ ਤਾਂ ਸਾਰੇ ਪੰਜਾਬ 'ਚ ਹੀ ਹੋ ਰਹੇ ਹੈ, ਪਰ ਆਪਣੇ ਵਾਸਤੇ ਹਲਕਾ JALALABAD ਵਾਸਤੇ ਬਹੁਤ ਹੀ ਖਾਸ ਗੱਲ ਇਹ ਹੈ ਕਿ ਆਪਣੇ ਆਪਣੇ ਪਰਿਵਾਰ ਦੇ ਪਰਖੇ ਦੇ ਕਮਾਏ ਹੋਏ ਉਮੀਦਵਾਰ ਸਰਦਾਰ ਨਰਦੇਵ ਸਿੰਘ ਬੌਬੀ ਮਾਨ ਸਰਗੀ ਸਰਦਾਰ ਜੋਰਾ ਸਿੰਘ ਮਾਨ ਦੇ ਹੋਣਹਾਰ ਸੁਪੁੱਤਰ ਇਲੈਕਸ਼ਨ ਲੜ ਰਹੇ ਹੈ। ਉੱਥੋਂ ਸਾਡੇ ਵਾਸਤੇ ਵੀ ਹੁਣ ਇਸ ਗੱਲ ਦਾ ਚੈਲੰਜ ਬਣ ਗਿਆ ਇਹਦਾ ਇਲੈਕਸ਼ਨ ਅੱਜ ਸਾਰੇ ਨਰਦੇਵ ਸਿੰਘ ਬੌਬੀ ਮਾਨ ਬਣ ਕੇ ਲੜੀਏ। ਆਪ ਤਾਂ ਵੋਟਾਂ ਪਾਉਣੀਆਂ ਹੀ ਪਾਉਣੀਆਂ, ਰਿਸ਼ਤੇਦਾਰਾਂ ਨੂੰ ਸਾਰਿਆਂ ਨੂੰ ਆਪਾਂ ਉਹਨਾਂ ਨੂੰ ਪਹੁੰਚ ਕਰਕੇ ਉਹਨਾਂ ਨੂੰ ਫੋਨ ਤੇ ਪਾ ਜਾ ਕੇ ਇਸ ਗੱਲ ਲਈ ਰਾਜੀ ਕਰੀਏ ਕਿ ਜਿਹੜੀ ਇਹ ਵੋਟ ਹੈ ਇਹ ਸ਼੍ਰੋਮਣੀ ਅਕਾਲੀ ਦਲ ਦੀ ਹੈ। ਜੇ ਮੈਂ ਕੰਮ ਦੀ ਗੱਲ ਕਰਾਂ ਤਾਂ ਮੀਨੇ ਵਾਲੇ ਪਿੰਡ ਦੇ ਵਿੱਚ ਕੋਈ ਐਸਾ ਕੰਮ ਜਿਹੜਾ ਕੰਮ ਰਹਿ ਗਿਆ ਹੋਵੇ ਜਿਹੜਾ ਸ਼੍ਰੋਮਣੀ ਅਕਾਲੀ ਦਲ ਨੇ ਨਾ ਕੀਤਾ ਹੋਵੇ, ਚਾਹੇ ਉਹ ਪਾਈਪਲਾਈਨ ਦੀ ਗੱਲ ਹੈ, ਚਾਹੇ ਉਹ ਗਲੀਆਂ ਨਾਲੀਆਂ ਦੀ ਗੱਲ ਹੈ, ਚਾਹੇ ਕੋਈ ਹੋਰ ਡਿਵੈਲਪਮੈਂਟ ਦੀ ਗੱਲ ਹੈ, ਸਾਰੇ ਕੰਮ ਸ਼੍ਰੋਮਣੀ ਅਕਾਲੀ ਦਲ ਨੇ ਕੀਤੇ ਹੈ। ਜ਼ਿਆਦਾ ਸਮਾਂ ਨਹੀਂ ਲੈਣਾ ਮੈਂ, ਕਿਉਂਕਿ ਪਹਿਲਾਂ ਹੀ ਬਹੁਤ ਲੇਟ ਚੱਲ ਰਹੇ ਹਾਂ। ਬਾਕੀ ਬਾਜੂ ਦੱਸਣਗੇ। ਮੈਂ ਬੇਨਤੀ ਕਰਦਾ ਇੰਦਰਜੀਤ ਸਿੰਘ ਮੰਟਾ ਜੀ ਨੂੰ ਕਿ ਉਹ ਦੋ ਮਿੰਟ ਲਈ ਆ ਕੇ ਆਪਣੇ ਵਿਚਾਰ ਰੱਖਣਗੇ। ਇੰਦਰਜੀਤ ਸਿੰਘ ਜੀ ਮੰਟਾ।
ਅੱਜ ਪਿੰਡ ਮੀਨਿਆਂ ਵਾਲੇ ਵਿਖੇ ਪਹੁੰਚੇ ਲੋਕ ਸਭਾ ਹਲਕਾ ਫਿਰੋਜ਼ਪੁਰ ਤੋਂ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਸਰਦਾਰ ਨਰਦੇਵ ਸਿੰਘ ਜੀ ਬੌਬੀ ਮਾਨ ਜੀ, ਉਹਨਾਂ ਦੇ ਨਾਲ ਦਵਿੰਦਰ ਸਿੰਘ ਜੀ ਬਬਲ ਚੇਅਰਮੈਨ ਸਾਹਿਬ, ਜਗਸੀਰ ਸਿੰਘ ਜੀ ਬੱਬੂ ਜੈਮਲਵਾਲਾ ਜ਼ਿਲ੍ਹਾ ਪ੍ਰਧਾਨ ਸ਼੍ਰੋਮਣੀ ਅਕਾਲੀ ਦਲ ਫਾਜ਼ਿਲਕਾ, ਜਸਰ ਸੰਧੂ ਜੀ, ਲਖਵਿੰਦਰ ਰੋਹੀਵਾਲਾ ਜੀ, ਰਣਜੀਤ ਸਿੰਘ ਤੇ ਹਰਪ੍ਰੀਤ ਸਿੰਘ ਸਾਡੇ ਸਰਕਲ ਪ੍ਰਧਾਨ ਸਾਹਿਬਾਨ, ਗੁਰਪਾਲ ਸਿੰਘ ਜੀ ਬੈਰੋਕੇ, ਰਣਵੀਰ ਸਿੰਘ ਜੀ ਬੰਕੇ ਕਾਲੇ ਵਾਲਾ, ਸ਼ਿਵ ਸ਼ਿਵ ਜੀ ਤੇ ਹੋਰ ਕਿਹਦਾ ਕਿਹਦਾ ਨਾਮ ਲਈਏ, ਕੋਈ ਕੋਈ ਰਹਿ ਗਏ ਤਾਂ ਮਾਫੀ ਚਾਹੁੰਦੇ ਆ। ਗੁਰਜਿੰਦਰ ਮਾਨ ਜੀ ਸਵੇਰ ਦੇ ਤੇ ਐਸ ਨਗਰ ਦੀ ਸਮੁੱਚੀ ਸਾਧ ਸੰਗਤ ਫਤਿਹ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੜਾ ਸੂਝਵਾਨ ਨਗਰ ਹੈ। ਜਦੋਂ ਤੋਂ ਇਸ ਨਗਰ ਚ ਆਉਣ ਲੱਗੇ ਆ, ਬੜਾ ਹੀ ਤੁਸੀਂ ਸ਼੍ਰੋਮਣੀ ਅਕਾਲੀ ਦਲ ਦਾ ਸਾਥ ਦਿੰਦੇ ਆ ਰਹੇ ਹੋ। ਇੱਕ ਜੂਨ ਨੂੰ ਜੋ ਇਲੈਕਸ਼ਨ ਹੋਣ ਜਾ ਰਿਹਾ ਹੈ, ਉਹਦੇ ਵਿੱਚ ਬੌਬੀ ਮਾਨ ਜੀ ਆਪਣੇ ਉਮੀਦਵਾਰ ਨੇ, ਸਵਰਗਵਾਸੀ ਸਰਦਾਰ ਜੋਰਾ ਸਿੰਘ ਮਾਨ ਦੇ ਸੁਪੁੱਤਰ, ਜਿਨ੍ਹਾਂ ਨੂੰ ਤੁਸੀਂ ਪਹਿਲਾਂ ਤਿੰਨ ਵਾਰੀ ਲੋਕ ਸਭਾ ਦਾ ਮੈਂਬਰ ਚੁਣਿਆ।
ਚੌਥੀ ਵਾਰੀ ਹੁਣ ਇਸ ਘਰ ਦੇ ਵਿੱਚ ਫਿਰ ਪਾਰਟੀ ਨੇ ਵਫਾਦਾਰੀ ਦੇਖ ਕੇ ਟਿਕਟ ਦਿੱਤੀ ਹੈ। ਆਸ ਹੈ ਜਿਵੇਂ ਲੋਕਾਂ ਦਾ ਪਿਆਰ ਮਿਲ ਰਿਹਾ ਪਿੰਡਾਂ 'ਚ, ਸ਼ਹਿਰਾਂ 'ਚ, ਐਂ ਲੱਗਦਾ ਕਿ ਬਾਬੇ ਨੇ ਕਿਰਪਾ ਫਿਰ ਕਰ ਦੇਣੀ ਹੈ। ਤੁਹਾਡਾ ਸਹਿਯੋਗ ਦੀ ਲੋੜ ਹੈ। ਜੇ ਆਪਾਂ ਕੰਮਾਂ ਦੀ ਗੱਲ ਕਰੀਏ, ਗਿਣਾਉਣ ਲੱਗ ਜਾਈਏ ਤਾਂ ਮੈਨੂੰ ਲੱਗਦਾ ਪੂਰੇ ਨਹੀਂ ਆਉਂਦੇ। ਪਤਾ ਤੁਹਾਨੂੰ ਵੀ ਹੈ ਪਿੰਡਾਂ ਦੇ ਪਹਿਲਾਂ ਕੀ ਹਾਲਾਤ ਸੀ, ਅੱਜ ਕੀ ਹੈ। ਮੈਂ ਤਾਂ ਇੱਕ ਦਿਨ ਦੀ ਗੱਲ ਆ, ਮੈਨੂੰ ਸਰਪੰਚ ਸਾਹਿਬ ਕਹਿੰਦੇ ਕੋਈ ਮਨਜਿੰਦਰ ਸਿੰਘ ਦੀ ਪਾਈਪਲਾਈਨ ਸੀ, ਮੈਂ ਉਹ ਆਪ ਨਹੀਂ ਆਇਆ ਮੇਰੇ ਕੋਲੇ, ਸਰਪੰਚ ਸਾਹਿਬ ਨੇ ਕਿਹਾ, ਮੈਂ ਕਿਹਾ ਪਵਾ ਲਓ ਯਾਰ, ਸਾਨੂੰ ਕੀ ਹੈ, ਜੇ ਸੁੱਖ ਪੈਂਦੀ ਤਾਂ ਪਵਾ ਲਓ। ਉਸੇ ਫੰਡ ਨਾਲ ਦੀ ਨਾਲ ਕੰਮ ਕਰਕੇ ਦਿੱਤਾ। ਇਸ ਕਰਕੇ ਕਹਿਣ ਦਾ ਭਾਵ ਕੀ ਹੈ ਵੀ ਜੇ ਮੁੱਖ ਮੰਤਰੀ ਸਾਹਿਬ ਤਾਂ ਕੰਮ ਹੋ ਗਿਆ ਮਿੰਟੋ ਮਿੰਟੀ। ਜੇ ਆਪਾਂ ਐਮਐਲਏ ਤਾਂ ਹੁਣ ਵੀ ਚੁਣੇ ਆ, ਐਮਐਲਏ ਤਾਂ ਹੁਣ ਵੀ ਚੁਣੇ ਆਪਾਂ, ਐਮਐਲਏ ਤੇ ਸੁਖਬੀਰ ਸਿੰਘ ਬਾਦਲ ਤੇ ਹੁਣ ਵਾਲੇ ਐਮਐਲਏ ਦਾ ਬੜਾ ਫਰਕ ਸੀ। ਉਹ ਇੱਕ ਚੀਫ ਮਿਨਿਸਟਰ ਸੀ। ਤੁਸੀਂ ਆਪਾਂ ਐਮਐਲਏ ਬਣਾ ਸਕਦੇ ਹਾਂ, ਮੁੱਖ ਮੰਤਰੀ ਨਹੀਂ ਬਣਾ ਸਕਦੇ। ਇਸ ਕਰਕੇ ਮੇਰੀ ਬੇਨਤੀ ਹੈ ਤੁਹਾਨੂੰ, ਪਿੰਡ ਬਹੁਤ ਪਏ ਆ, ਪਹਿਲਾਂ ਵੀ ਲੇਟ ਹੋ ਗਏ ਤੁਹਾਡੇ ਤੋਂ, ਮਾਫੀ ਚਾਹੁੰਦੇ ਆ, ਪਰ ਬੇਨਤੀ ਹੈ ਕਿ ਆਪਾਂ ਸਾਰੇ ਚਾਹੁੰਦੇ ਆ ਕਿ ਸੁਖਬੀਰ ਸਿੰਘ ਬਾਦਲ ਆਪਣੇ ਵਿੱਚ ਵਿਚਰਨ। ਏਡੇ ਕੱਦ ਵਾਲਾ ਬੰਦਾ ਹਲਕੇ ਨੂੰ ਗਵਾਉਣਾ ਨਹੀਂ ਚਾਹੀਦਾ ਤੇ ਉਹਦਾ ਇੱਕੋ ਇਲਾਜ ਹੈ, ਆਪਣੇ ਕੋਲੇ ਮੌਕਾ ਆਇਆ ਕਿ ਆਪਾਂ ਬੋਬੀ ਮਾਨ ਨੂੰ ਵੋਟਾਂ ਪਾ ਕੇ ਚੰਗਾ ਰਿਜ਼ਲਟ ਦੇਈਏ, ਫਿਰ ਉਹ ਰਿਜ਼ਲਟ ਵੇਖ ਕੇ ਫਿਰ ਉਹ ਆਪਣੇ ਤੇ ਫਿਰ ਦੁਬਾਰਾ ਇੱਥੇ ਆਉਣ। ਇਸ ਕਰਕੇ ਤੁਸੀਂ ਸੂਝਵਾਨ ਨਗਰ ਹੋ, ਆਸ ਵੀ ਹੈ ਤੁਹਾਡੇ ਤੇ ਤੇ ਜ਼ੋਰ ਨਾਲ ਵੀ ਕਹਿੰਦੇ ਆ ਤੁਹਾਨੂੰ ਕਿ ਐਤਕੀ ਯਾਰ ਥੋੜਾ ਜਿਹਾ ਜ਼ੋਰ ਸਾਰੇ ਲਾ ਦਿਓ, ਰਲ ਮਿਲ ਕੇ ਪਾਰਟੀ ਬਾਜੀ ਤੋਂ ਉੱਪਰ ਉੱਠ ਕੇ ਆਪਾਂ ਬੋਬੀ ਮਾਨ ਨੂੰ ਐਮਪੀ ਬਣਾਈਏ। ਇੰਨਾ ਹੀ ਕਹਿੰਦਾ ਖਿਮਾ ਦਾ ਜਾਚਕ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੁਣ ਬੇਨਤੀ ਕਰਦੇ ਮਾਨ ਸਾਹਿਬ ਨੂੰ ਕਿ ਬੋਲਣ।
ਮੇਰੇ ਨਾਲ ਆਏ ਹੋਏ ਸਰਦਾਰ ਸਤਿੰਦਰਜੀਤ ਸਿੰਘ ਮਾਟਾ ਜੀ, ਹਲਕਾ ਇੰਚਾਰਜ ਜਲਾਲਾਬਾਦ, ਦਵਿੰਦਰ ਸਿੰਘ ਬਬਲ ਜੀ, ਜੈਸਰਤ ਸੰਧੂ ਜੀ, ਸ਼ਿਵ ਤਰਪਾਲਕੇ ਜੀ, ਭਾਈ ਰਣਜੀਤ ਜੀ, ਲਖਵਿੰਦਰ ਸਿੰਘ ਰੋਹੀਵਾਲਾ, ਨਰਵੀਰ ਸਿੰਘ ਗਿੱਲ ਕਾਲੇ ਵਾਲਾ, ਪ੍ਰਿੰਸ ਸੰਧੂ ਜੀ, ਹਰਪ੍ਰੀਤ ਜੀ, ਗੁਰਜਿੰਦਰ ਮਾਨ ਜੀ ਔਰ ਸਾਡਾ ਜ਼ਿਲ੍ਹਾ ਪ੍ਰਧਾਨ ਜਗਸੀਰ ਸਿੰਘ ਬੱਬੂ ਜੈਮਣ ਵਾਲਾ ਜੀ ਔਰ ਇਸ ਨਗਰ ਦੇ ਮੇਰੇ ਬਹੁਤ ਹੀ ਸਤਿਕਾਰਯੋਗ ਪਤਵੰਤੇ ਸੱਜਣੋ, ਫਤਿਹ ਅਰਜ਼ ਕਰਦਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਇਲੈਕਸ਼ਨ ਦੇ ਸਬੰਧ 'ਚ ਇਕੱਠੇ ਹੋਏ ਹਾਂ। ਇੱਕ ਜੂਨ ਨੂੰ ਇਲੈਕਸ਼ਨ ਹੋਣ ਜਾ ਰਹੇ ਆ ਪਾਰਲੀਮੈਂਟ ਦੇ।
ਇਸ ਤੋਂ ਪਹਿਲਾਂ ਤੁਸੀਂ ਤਿੰਨ ਵਾਰ ਮੇਰੇ ਸਵਰਗਵਾਸੀ ਪਿਤਾ ਸਰਦਾਰ ਜੋਰਾ ਸਿੰਘ ਮਾਨ ਨੂੰ ਇੱਥੋਂ ਜਿਤਾ ਕੇ ਭੇਜਦੇ ਰਹੇ ਹੋ, ਤਿੰਨ ਵਾਰ ਐਮਪੀ ਬਣਾ ਕੇ ਭੇਜਿਆ ਔਰ ਚੌਥੀ ਵਾਰ ਪਾਰਟੀ ਨੇ ਵੀ ਵਿਸ਼ਵਾਸ ਪ੍ਰਗਟਾਇਆ ਸਾਡੇ ਪਰਿਵਾਰ ਦਾਸ ਤੇ ਮਿਹਰ ਕੀਤੀ ਹੈ, ਟਿਕਟ ਦੇ ਕੇ ਨਵਾਜ਼ਿਆ। ਮੈਂ ਆਸ ਕਰਦਾ ਕਿ ਜਿਸ ਤਰ੍ਹਾਂ ਤੁਸੀਂ ਸਰਦਾਰ ਜੋਰਾ ਸਿੰਘ ਮਾਨ ਨੂੰ ਇੱਥੋਂ ਜਿਤਾ ਕੇ ਭੇਜਦੇ ਰਹੇ ਹੋ, ਮੈਂ ਵੀ ਆਸ ਕਰਦਾ ਮੇਰੇ ਤੇ ਵੀ ਮਿਹਰ ਭਰਿਆ, ਮੇਰੇ ਸਿਰ ਤੇ ਵੀ ਮਿਹਰ ਭਰਿਆ ਹੱਥ ਰੱਖੋਗੇ ਔਰ ਜਿਤਾ ਕੇ ਭੇਜੋਗੇ। ਔਰ ਮੈਂ ਤੁਹਾਨੂੰ ਵਿਸ਼ਵਾਸ ਦਿਵਾਉਣਾ ਕਿ ਮੈਂ ਵੀ ਕਿਸੇ ਗੱਲੋਂ ਪਛਾਣ ਨਹੀਂ ਹਟਦਾਗਾ, ਕਿਸੇ ਹਰੇਕ ਵਰਕਰ ਨਾਲ ਆਪਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜੂੰਗਾ। ਔਰ ਤੁਸੀਂ ਤਾਂ ਮੇਰੇ ਗੁਆਂਢੀ ਪਿੰਡੋਂ, ਪਟੜੀ ਫੇਰੋ, ਤੁਸੀਂ ਆਪਾਂ ਇੱਕ ਦੂਜੇ ਦੇ ਕੋਈ ਜਾਣ ਪਹਿਚਾਣ ਦੇ ਮੁਹਤਾਜ ਨਹੀਂ। ਤੁਸੀਂ ਮੈਨੂੰ ਜਾਣਦੇ ਹੋ, ਮੈਂ ਤੁਹਾਨੂੰ ਜਾਣਦਾ। ਪਹਿਲਾਂ ਵੀ ਆਪਾਂ ਵਿਚਰਦੇ ਰਹੇ ਹਾਂ, ਮਿਲਦੇ ਰਹੇ ਹਾਂ ਇੱਕ ਦੂਜੇ ਨੂੰ, ਲੇਕਿਨ ਇਸ ਵਾਰ ਜਿਹੜਾ ਇਲੈਕਸ਼ਨ ਆ ਨਾ, ਇਹ ਇਲੈਕਸ਼ਨ ਇੱਕ ਪੰਚਾਇਤ ਇਲੈਕਸ਼ਨ ਦੀ ਤਰ੍ਹਾਂ ਚੱਲ ਰਿਹਾ ਹੈ। ਜਿੰਨਾ ਜਿਹਨੂੰ ਆਪਾਂ ਸੰਪਰਕ ਕਰ ਲਾਂਗੇ, ਜਿਵੇਂ ਪੰਚਾਇਤ ਇਲੈਕਸ਼ਨ ਦੇ ਵਿੱਚ ਇੱਕ ਇੱਕ ਵੋਟ ਤੇ ਟਿਕ ਕੀਤੀ ਜਾਂਦੀ ਹੈ ਨਾ ਇੱਕ ਇੱਕ ਪਰਿਵਾਰ ਤੇ। ਇਸ ਲਈ ਬੇਨਤੀ ਕਰਦਾ ਕਿ ਜਿੱਥੇ ਜਿਹਦੀ ਸੱਜਣਤਾਈ ਜਾਂ ਰਿਸ਼ਤੇਦਾਰੀ ਹੈਗੀ ਹੈ, ਉਹਦੇ ਤਾਈਂ ਸੰਪਰਕ ਜ਼ਰੂਰ ਕਰੋ, ਫੋਨ ਤੇ ਕਰੋ ਜਾਂ ਜਾ ਕੇ ਜਿਵੇਂ ਵੀ ਹੋ ਸਕਦਾ ਹੈ। ਔਰ ਜਿੱਥੋਂ ਤੱਕ ਸਰਕਾਰਾਂ ਦਾ ਸਵਾਲ ਹੈ, ਪਿੱਛੇ ਜੇ ਦੋ ਸਾਲ ਪਹਿਲਾਂ ਆਮ ਆਦਮੀ ਦੀ ਸਰਕਾਰ ਬਣੀ ਸੀ ਔਰ ਆਮ ਆਦਮੀ ਨੇ ਝੂਠੇ ਲਾਰੇ ਲਾ ਕੇ, ਫਰੇਬ ਕਰਕੇ, ਧੋਖਾ ਕਰਕੇ ਆਪਣੇ ਨਾਲ ਸਰਕਾਰ ਬਣਾ ਲਈ ਔਰ ਆਪਦੇ ਬਾਨਵੇਂ ਐਮਐਲਏ ਜਿਤਾ ਲਏ। ਉਹਨਾਂ ਨੇ ਜੋ ਵੀ ਚੋਣ ਮੈਨੀਫੈਸਟੋ 'ਚ ਵਾਅਦੇ ਕੀਤੇ, ਇੱਕ ਵੀ ਵਾਅਦੇ ਤੇ ਉਹ ਖਰੇ ਨਹੀਂ ਉਤਰੇਗੇ। ਉਹਨਾਂ ਨੇ ਗੱਲ ਕੀਤੀ ਸੀ ਕਿ ਜਿਹੜੀਆਂ ਸਾਡੀਆਂ ਬੀਬੀਆਂ ਭੈਣਾਂ, ਉਹਨਾਂ ਨੂੰ ਹਜ਼ਾਰ ਰੁਪਈਆ ਪ੍ਰਤੀ ਮਹਿਲਾ ਦੇ ਹਿਸਾਬ ਨਾਲ ਅਠਾਰਾਂ ਸਾਲ ਤੋਂ ਉੱਪਰ ਪ੍ਰਤੀ ਮਹਿਲਾ ਦੇ ਹਿਸਾਬ ਨਾਲ ਦੇਵਾਂਗੇ, ਪਰ ਵੀਰੋ ਦਿੱਤਾ ਅਜੇ ਤੱਕ ਕਿਸੇ ਨੂੰ ਕੁਝ ਨਹੀਂ ਗਾ। ਪੱਚੀ ਮਹੀਨੇ ਹੋ ਗਏ ਆ, ਹੁਣ ਤੱਕ ਦਾ ਜੇ ਹਿਸਾਬ ਲਾਈਏ ਤਾਂ ਪੱਚੀ ਹਜ਼ਾਰ ਚਾਹੀਦਾ ਸੀ, ਲੇਕਿਨ ਕਿਸੇ ਦੇ ਵੀ ਖਾਤੇ ਹਜ਼ਾਰ ਰੁਪਈਆ ਵੀ ਨਹੀਂ ਆਏਗਾ। ਔਰ ਨੰਬਰ ਦੋ ਤੇ ਗੱਲ ਕੀਤੀ ਸੀ ਕਿ ਜਿਹੜੀ ਬੁਢਾਪਾ ਪੈਨਸ਼ਨ ਹੈ ਉਹ ਅਸੀਂ ਪੰਦਰਾਂ ਸੌ ਤੋਂ ਪੱਚੀ ਸੌ ਕਰਾਂਗੇ, ਉਹ ਵੀ ਨਹੀਂ ਕੀਤੀ ਗਈ। ਇਹ ਕਰਨਗੇ ਜਦੋਂ ਵਿਧਾਨ ਸਭਾ ਇਲੈਕਸ਼ਨ ਆ ਗਿਆ ਨਾ, ਉਹ ਤੋਂ ਚਾਰ ਛੇ ਮਹੀਨੇ ਪਹਿਲਾਂ ਕਰਨਗੇ ਚੀਜ਼ਾਂ।
ਲੇਕਿਨ ਮੈਂ ਬੇਨਤੀ ਕਰਦਾ ਕਿ ਤੁਸੀਂ ਇਹਨਾਂ ਦੇ ਝਾਂਸੇ 'ਚ ਨਾ ਆ ਜਿਓ। ਅੱਜ ਵੀ ਤੁਹਾਡੇ ਕੋਲੇ ਆਉਣਗੇ ਵੋਟਾਂ ਲੈਣ, ਇਹਨਾਂ ਨੂੰ ਸਵਾਲ ਜ਼ਰੂਰ ਪੁੱਛਿਓ ਆਮ ਆਦਮੀ ਵਾਲਿਆਂ ਨੂੰ ਵੀ ਤੁਸੀਂ ਵੋਟਾਂ ਲੈ ਕੇ ਤਾਂ ਚਲੇ ਗਏ, ਲੇਕਿਨ ਫਿਰ ਜਿਹੜੀਆਂ ਤੁਸੀਂ ਗੱਲਾਂ ਕਰਕੇ ਗਏ ਸੀ ਉਹਨਾਂ ਤੇ ਤੁਸੀਂ ਦੱਸੋ ਵੀ ਕੋਈ ਵੀ ਦੋ ਕੰਮ ਆ ਜਿਹੜੇ ਤੁਸੀਂ ਪੂਰੇ ਕੀਤੇ ਹੋਣ। ਮੈਨੂੰ ਨਹੀਂ ਲੱਗਦਾ ਤੁਹਾਡੇ ਪਿੰਡ ਜਿਹੜੇ ਤੁਹਾਡੇ ਐਮਐਲਏ ਆ ਗੋਲਡੀ ਕੰਬੋਜ ਗੇੜਾ ਮਾਰਦੇ ਹੋਣ, ਮਾਰਦੇ ਗੇੜਾ ਕਿ ਨਹੀਂ ਉਹ? ਤੇ ਅਕਾਲੀ ਦਲ ਤਾਂ ਤੁਹਾਡੇ ਕੋਲੇ ਨਿੱਤ ਬਾਤ ਖੜਾ ਰਹਿੰਦਾ, ਕੋਈ ਦੁੱਖ ਦੇ ਸੁੱਖ ਦੇ ਗੇੜਾ ਮਾਰਦੇ ਰਹਿੰਦੇ ਆ। ਇਹਨਾਂ ਦਾ ਮਕਸਦ ਸੀ ਇੱਕ ਵਾਰੀ ਸੱਤਾ ਹਥਿਆਉਣੀ ਔਰ ਮੁੱਖ ਮੰਤਰੀ ਦੀ ਕੁਰਸੀ ਤੇ ਬੈਠਣਾ, ਔਰ ਉਹਦੇ ਚੋਂ ਕਾਮਯਾਬ ਹੋ ਗਏ। ਔਰ ਦੂਜੇ ਪਾਸੇ ਅਕਾਲੀ ਦਲ ਨਾ ਉਨੀ ਗੱਲ ਕਰਦਾ ਜਿੰਨੀ ਉਹ ਕਰ ਸਕੇ। ਜਿਹੜੀਆਂ ਸ਼੍ਰੋਮਣੀ ਅਕਾਲੀ ਦਲ ਨੇ ਸਕੀਮਾਂ ਲਾਗੂ ਕੀਤੀਆਂ ਸੀ, ਜਿਵੇਂ ਸ਼ਗਨ ਸਕੀਮ, ਉਹ ਬੰਦ ਪਈ ਅੱਜ। ਆਟਾ ਦਾਲ ਦੀ ਸਕੀਮ, ਉਹ ਵੀ ਕਾਰਡ ਕੱਟੀ ਜਾਂਦੇ ਆ। ਆਟੇ ਦਾਲ ਦਾ ਜਿਹੜਾ ਕਣਕ ਮਿਲਦੀ ਸੀ ਤੀਹ ਕਿਲੋ, ਉਹ ਵੀ ਘੱਟ ਕਰਕੇ ਇਹਨਾਂ ਨੇ ਪੰਜ ਕਿਲੋ ਆਟੇ ਹੀ ਤਬਦੀਲ ਕਰਤੀ ਹੈ। ਔਰ ਦੂਜੇ ਪਾਸੇ ਸ਼੍ਰੋਮਣੀ ਅਕਾਲੀ ਦਲ ਹੈ ਜਿਹੜੀ ਵੀਰੋ ਤੁਹਾਡੀ ਆਪ ਦੀ ਪਾਰਟੀ ਹੈ, ਮਾਂ ਪਾਰਟੀ ਹੈ, ਪੰਜਾਬ ਦੀ ਪਾਰਟੀ ਹੈ, ਪੰਜਾਬੀਆਂ ਦੀ ਪਾਰਟੀ ਹੈ, ਪੰਜਾਬੀਆਂ ਦੇ ਹੱਕਾਂ ਤੇ ਪਹਿਰਾ ਦੇਣ ਵਾਲੀ ਪਾਰਟੀ ਹੈ, ਭਾਈਚਾਰਕ ਸਾਂਝ ਦੇ ਪਹਿਰਾ ਦੇਣ ਵਾਲੀ ਪਾਰਟੀ ਹੈ। ਇਸ ਲਈ ਬੇਨਤੀ ਕਰਦਾ ਸ਼੍ਰੋਮਣੀ ਅਕਾਲੀ ਦਲ ਦਾ ਸਾਥ ਜ਼ਰੂਰ ਦਿਓ, ਤਗੜੇ ਹੋ ਕੇ ਸ਼੍ਰੋਮਣੀ ਅਕਾਲੀ ਦਲ ਦਾ ਸਾਥ ਦੇਈਏ ਔਰ ਇੱਥੋਂ ਸ਼੍ਰੋਮਣੀ ਅਕਾਲੀ ਦਲ ਨੂੰ ਇੱਥੋਂ ਫਿਰੋਜ਼ਪੁਰ ਪਾਰਲੀਮੈਂਟ ਤੋਂ ਜਿਤਾ ਕੇ ਭੇਜੀਏ, ਕਿਉਂਕਿ ਜਿਹੜਾ ਆਹ ਇਲੈਕਸ਼ਨ ਹੈ ਨਾ ਵਿਧਾਨ ਸਭਾ ਦਾ, ਆਹ ਪਾਰਲੀਮੈਂਟ ਦਾ, ਇਸ ਇਲੈਕਸ਼ਨ ਨੇ ਅਗਲੀ ਆਉਣ ਵਾਲੀ ਵਿਧਾਨ ਸਭਾ ਦਾ ਇਲੈਕਸ਼ਨ ਸਤਾਈ ਦੇ ਵਿੱਚ, ਉਹਦੇ ਤੇ ਇਸ ਇਲੈਕਸ਼ਨ ਤੋਂ ਪਤਾ ਚੱਲ ਜਾਣਾ ਕਿ ਆਉਣ ਵਾਲੀ ਸਰਕਾਰ ਕਿਹੜੀ ਹੈ, ਆਉਣ ਵਾਲਾ ਇੱਥੋਂ ਐਮਐਲਏ ਕਿਹੜਾ ਹੈ ਔਰ ਆਉਣ ਵਾਲਾ ਆਪਣਾ ਮੁੱਖ ਮੰਤਰੀ ਕਿਹੜਾ ਹੈ। ਮੈਂ ਬੇਨਤੀ ਕਰਦਾ ਵੀ ਆਹ ਇਲੈਕਸ਼ਨ ਆਪਾਂ ਜਿੱਤੀਏ ਔਰ ਜਿੱਤ ਕੇ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਇੱਥੇ ਲੈ ਕੇ ਆਈਏ ਔਰ ਉਹਨਾਂ ਨੂੰ ਇੱਥੋਂ ਜਲਾਲਾਬਾਦ ਤੋਂ ਫੇਰ ਦੁਬਾਰਾ ਐਮਐਲਏ ਬਣਾਈਏ, ਕਿਉਂਕਿ ਜਿਹੜੀ ਪਿੱਛੇ ਗਲਤੀ ਹੋ ਗਈ ਉਸ ਗਲਤੀ ਨੂੰ ਸੁਧਾਰਨ ਦਾ ਬਹੁਤ ਵਧੀਆ ਮੌਕਾ ਹੈ। ਉਹ ਜਿਵੇਂ ਕਹਿੰਦੇ ਨਾ, ਸਵੇਰ ਦਾ ਭੁੱਲਿਆ ਸ਼ਾਮੀ ਘਰ ਆ ਜਾਏ ਤਾਂ ਉਹਨੂੰ ਭੁੱਲਿਆ ਨਹੀਂ ਕਹਿੰਦੇਗੇ। ਇਸ ਲਈ ਆਪਾਂ ਜਿਹੜੇ ਵੀ ਸੱਜਣ ਆਪਣੇ ਤੋਂ ਵੱਖ ਹੋਏ ਹੈ, ਵੱਖ ਹੋ ਕੇ ਆਮ ਆਦਮੀ ਚਲੇ ਗਏ ਹੈ, ਉਹਨਾਂ ਨੂੰ ਘਰ ਵਾਪਸੀ ਦਾ ਮੌਕਾ ਦਈਏ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ, ਕਿਉਂਕਿ ਕਈ ਵਾਰ ਪਿੰਡਾਂ 'ਚ ਹੁੰਦਾ ਹੈ ਜਦੋਂ ਕੋਈ ਸੱਜਣ ਪਾਰਟੀ ਜੁਆਇਨ ਕਰਦਾ ਤੇ ਆਪਾਂ ਉਹਦੇ ਨਾਲ ਈਰਖਾ ਕਰਨ ਲੱਗ ਜਾਂਦੇ ਆ ਵੀ ਆਪਾਂ ਜੁਆਇਨ ਨਹੀਂ ਕਰ ਦੇਣਾ, ਪਰ ਜਿਹੜੇ ਸੱਜਣ ਆਪਣੇ ਤੋਂ ਦੂਰ ਗਏ ਹੈ ਉਹਨਾਂ ਨੂੰ ਘਰ ਜ਼ਰੂਰ ਵਾਪਸ ਲੈ ਕੇ ਆਈਏ। ਅਖੀਰ 'ਚ ਮੈਂ ਬੇਨਤੀ ਕਰਦਾ ਕਿ ਆਉਣ ਵਾਲੀ ਇੱਕ ਜੂਨ ਨੂੰ ਤੱਕੜੀ ਦਾ ਬਟਨ ਜ਼ਰੂਰ ਯਾਦ ਰੱਖਿਓ। ਔਰ ਇੱਕ ਗੱਲ ਹੋਰ, ਆਮ ਗੱਲਾਂ ਹੋ ਰਹੀਆਂ, ਕਿ ਜਿਹੜਾ ਸ਼੍ਰੋਮਣੀ ਅਕਾਲੀ ਦਲ ਹੈ ਉਹ ਜਿੱਤ ਕੇ ਜਿਹੜੀ ਵੋਟ ਹੈ ਭਾਜਪਾ ਨੂੰ ਪਾਊਗਾ ਕੀ? ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਵੋਟ ਅਕਾਲੀ ਦਲ ਉਸੇ ਨੂੰ ਪਾਊਗਾ ਜਿਹੜੀ ਪਾਰਟੀ ਪੰਜਾਬ ਨਾਲ, ਕਿਸਾਨੀ ਨਾਲ ਖੜੂਗੀ, ਜਿਹੜੀ ਪਾਰਟੀ ਪੰਜਾਬੀਆਂ ਦੀ ਜਿਹੜੀਆਂ ਮੰਗਾਂ ਹੈ, ਪੰਜਾਬੀਆਂ ਦੇ ਜਿਹੜੇ ਹੱਕ ਹੈ, ਜਿਹੜੀ ਪਾਰਟੀ ਉਹਨਾਂ ਨੂੰ ਪੂਰਾ ਕਰੂਗੀ, ਪੰਜਾਬ ਅਕਾਲੀ ਦਲ ਉਹਦਾ ਉਹਦਾ ਸਾਥ ਦੇਊਗਾ। ਕੋਈ ਜ਼ਰੂਰੀ ਨਹੀਂ ਆਪਾਂ ਭਾਜਪਾ ਨੂੰ ਦੇਣਾ ਹੈ। ਇਹ ਸਿਰਫ ਤੇ ਸਿਰਫ ਅਕਾਲੀ ਦਲ ਨੂੰ ਭੰਡਿਆ ਜਾ ਰਿਹਾ। ਅੱਜ ਆਪਾਂ ਨੂੰ ਬੜੇ ਸਾਲ ਹੋ ਗਏ ਆ ਬੀਜੇਪੀ ਤੋਂ ਅਲੱਗ ਹੋਇਆਂ ਨੂੰ, ਅਸਤੀਫੇ ਵੀ ਦਿੱਤੇ ਆ ਮਿਨਿਸਟਰੀ ਤੋਂ। ਔਰ ਮੈਂ ਤੁਹਾਨੂੰ ਦੱਸ ਦਿਆਂ, ਜਿਹੜੇ ਆਪਣੇ ਪ੍ਰਧਾਨ ਹੈ, ਪਾਰਟੀ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ, ਉਹਨਾਂ ਦਾ ਜਿਹੜਾ ਨਿੱਜੀ ਵਿਚਾਰ ਹੈ ਉਹ ਇਕੱਲੇ ਸਤਾਈ ਚ ਵੀ ਇਲੈਕਸ਼ਨ ਇਕੱਲਾ ਲੜਨਗੇ। ਤੁਸੀਂ ਮੇਰੀ ਅੱਜ ਦੀ ਗੱਲ ਯਾਦ ਰੱਖਿਓ, ਸ਼੍ਰੋਮਣੀ ਦਲ ਇਕੱਲਾ ਇਲੈਕਸ਼ਨ ਲੜੂਗਾ। ਔਰ ਜਿਹੜੀ ਆਹ ਵੋਟ ਹੈ ਇਹ ਕਿਸਾਨੀ ਦੇ ਮੁੱਦਿਆਂ ਨੂੰ ਮੱਦੇਨਜ਼ਰ ਰੱਖ ਕੇ ਸਪੋਰਟ ਕੀਤੀ ਜਾਊਗੀ। ਜੋ ਕਿਸਾਨੀ ਦੇ ਹੱਕ, ਜੋ ਪੰਜਾਬ ਦੇ ਹੱਕ 'ਚ, ਜੋ ਆਪਣੇ ਪੰਜਾਬੀਆਂ ਦੇ ਹੱਕਾਂ ਲਈ ਹੱਕ 'ਚ ਲੜੇਗਾ, ਇਹ ਵੋਟ ਉਸੇ ਨੂੰ ਜਾਵੇਗੀ। ਅਖੀਰ 'ਚ ਮੈਂ ਬੇਨਤੀ ਕਰਦਾ, ਲੇਟ ਹੋ ਗਏ ਹਾਂ, ਬੜਾ ਘੰਟਾ ਡੇਢ ਘੰਟਾ ਪਹਿਲਾਂ ਵੀ ਲੇਟ ਹੈ, ਅੱਗੇ ਪ੍ਰੋਗਰਾਮ ਬੜੇ ਹੈ, ਇਹਦੇ ਲਈ ਮੇਰੀ ਹਾਜ਼ਰੀ ਇੰਨੀ ਕੁ ਜ਼ਰੂਰ ਕਬੂਲ ਕਰਿਓ। ਪਰਮਾਤਮਾ ਮਿਹਰ ਕਰੇ, ਜਿੱਤ ਕੇ ਆਈਏ, ਜਿੱਤ ਤੁਸੀਂ ਦਵਾ ਦੇਣੀ ਹੈ, ਜਿੱਤ ਕੇ ਆਈਏ ਦੁਬਾਰਾ ਫੇਰ ਇੱਥੇ ਇਕੱਠੇ ਹੋਵਾਂਗੇ, ਖੁੱਲ੍ਹਾ ਟਾਈਮ ਵੀ ਲਾ ਕੇ ਆਵਾਂਗੇ, ਗੱਲਾਂ ਵੀ ਕਰਾਂਗੇ ਔਰ ਤੁਹਾਡੇ ਜਿਹੜੇ ਕੋਈ ਕੰਮ ਪਏ ਆ, ਕੋਈ ਗ੍ਰਾਂਟਾਂ ਦੇਣ ਨੂੰ ਉਹ ਵੀ ਦੇ ਕੇ ਜਾਵਾਂਗੇ। ਅਖੀਰ 'ਚ ਬੇਨਤੀ ਕਰਦਾ ਕਿ ਇੱਕ ਜੂਨ ਨੂੰ ਤੱਕੜੀ ਦਾ ਬਟਨ ਦਬਾ ਕੇ ਦਾਸ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਿਓ, ਦਾਸ ਨੂੰ ਇੱਥੋਂ ਜਿਤਾਇਓ। ਇਹਦੇ 'ਚ ਸ਼੍ਰੋਮਣੀ ਅਕਾਲੀ ਦਲ ਦੀ, ਤੁਹਾਡੇ ਇਲਾਕੇ ਦੀ ਕਾਮਯਾਬੀ ਹੋਊਗੀ ਔਰ ਸੁਖਬੀਰ ਸਿੰਘ ਬਾਦਲ ਜੀ ਦੇ ਹੱਥ ਮਜ਼ਬੂਤ ਹੋਣਗੇ। ਸਾਰੀ ਸੰਗਤ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।